ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਗੋਲੀ ਚੱਲਦੀ ਗਈ ਇਤਿਹਾਸਕ ਨਾਵਲ ਜੋ ਆਪ ਜੀ ਨਾਲ ਸਾਂਝਾ ਕਰ ਰਹੇ ਹਾਂ, ਜੋ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ, ਜਿਸ ਵਿੱਚ ਬੱਬਰਾਂ ਦੀ ਵਿਥਿਆ ਲਿਖੀ ਗਈ, ਬੱਬਰਾਂ ਦਾ ਇਤਿਹਾਸ ਲਿਖਿਆ ਗਿਆ ਹੈ ਕਿ ਕਿੱਦਾਂ ਉਹਨਾਂ ਨੇ ਜ਼ੁਲਮ ਖਿਲਾਫ ਡਟ ਕੇ ਮੁਕਾਬਲਾ ਕੀਤਾ, ਕਿੱਦਾਂ ਜ਼ਾਲਮ ਸਰਕਾਰਾਂ ਨਾਲ ਉਹਨਾਂ ਨੇ ਮੱਥਾ ਲਾਇਆ ਔਰ ਆਪਣੀਆਂ ਜਾਨਾਂ ਵਾਰ ਕੇ ਇਸ ਜ਼ਾਲਮ ਸਰਕਾਰ ਨੂੰ ਵਾਹਣੇ ਪਾਈ ਰੱਖਿਆ ਅਤੇ ਆਪਾ ਵਾਰ ਕੇ ਆਉਣ ਵਾਲੀ ਨੌਜਵਾਨੀ ਲਈ ਇੱਕ ਪ੍ਰੇਰਨਾ ਸਰੋਤ ਬਣੇ। ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਿਛਲੀਆਂ ਵੀਡੀਓ ਸੁਣ ਸਕਦੇ ਹੋ ਔਰ ਇਸ ਲੜੀ ਨੂੰ ਜੋੜ ਸਕਦੇ ਹੋ। ਅੱਗੇ ਅਧਿਆਇ ਸ਼ੁਰੂ ਕਰਦੇ ਹਾਂ। ਦੋ ਢਾਈ ਮਹੀਨੇ ਦਾ ਸਮਾਂ ਬੀਤ ਗਿਆ, ਪਰ ਨਿਹਾਲੋ ਆਪਣੀ ਮਾਸੀ ਕਰਤਾਰ ਕੌਰ ਕੋਲੋਂ ਪਿੰਡ ਰਾਣੀਪੁਰ ਨਾ ਗਈ, ਕਿਉਂਕਿ ਉੱਥੋਂ ਦੀਆਂ ਖਬਰਾਂ ਭੈੜੀਆਂ ਆਉਂਦੀਆਂ ਸਨ। ਜੈਲਦਾਰ ਬਿਸ਼ਨ ਸਿੰਘ ਦੇ ਕਤਲ ਨੂੰ ਪਿੰਡ ਦਾ ਹੁਲੀਆ ਵੀ ਵਿਗਾੜ ਦਿੱਤਾ ਸੀ। ਕਾਤਲ ਫੜੇ ਨਹੀਂ ਸਨ ਗਏ। ਜੈਲਦਾਰ ਦਾ ਮੁੰਡਾ ਸਗੋਂ ਭੂਤਰ ਪਿਆ ਤੇ ਪਿੰਡ ਦੇ ਲੋਕਾਂ ਨੂੰ ਤੰਗ ਕਰਨ ਲੱਗਾ। ਮੇਰੇ ਪਿਤਾ ਦੇ ਕਾਤਲਾਂ ਦਾ ਤੁਸਾਂ ਨੂੰ ਪਤਾ ਹੈ, ਕਾਤਲਾਂ ਦਾ ਪਤਾ ਦਿਓ, ਨਹੀਂ ਤੇ ਆਰਾਮ ਨਾਲ ਜੀਣ ਨਹੀਂ ਦਿਆਂਗਾ, ਉਹ ਸਾਡੇ ਪਿੰਡ ਨੂੰ ਲਲਕਾਰ ਕੇ ਆਖਦਾ। ਲੋਕ ਮਨ ਹੀ ਮਨ ਉਸ ਨੂੰ ਗਾਲ੍ਹਾਂ ਦਿੰਦੇ, ਬਸ ਅਸੀਸਾਂ ਦਿੰਦੇ ਹੋਏ ਥੱਕਦੇ ਨਹੀਂ ਸਨ, ਪਰ ਪ੍ਰਗਟ ਤੌਰ 'ਤੇ ਕੋਈ ਮੂੰਹ ਨਹੀਂ ਸੀ ਖੋਲ੍ਹਦਾ। ਜਿਹੜਾ ਮੂੰਹ ਖੋਲ੍ਹਦਾ ਸੀ, ਉਹ ਹੀ ਬਾਚੀਆਂ ਭਨਾ ਬੈਠਦਾ ਸੀ। ਜੈਲਦਾਰ ਦੇ ਪੁੱਤਰ ਨੂੰ ਕਿਸੇ ਦਾ ਡਰ ਨਹੀਂ ਸੀ। ਰਿਆਸਤ ਦੇ ਅੰਗਰੇਜ਼ ਸਰਕਾਰ ਦੀ ਪੁਲਿਸ ਉਸ ਦੀ ਪਿੱਠ 'ਤੇ ਸੀ। ਜੈਲਦਾਰ ਦੇ ਕਾਤਲਾਂ ਦਾ ਪਤਾ ਕਰਨ ਤੇ ਪੱਜ ਨਾਲ ਪੁਲਿਸ ਵਾਲੇ ਤੀਸਰੇ ਦਿਨ ਉੱਥੇ ਆ ਬੈਠਦੇ ਤੇ ਲੋਕਾਂ ਦੇ ਕੁੱਕੜ ਖਾਂਦੇ ਤੇ ਸ਼ਰਾਬਾਂ ਪੀਂਦੇ ਅਤੇ ਪਾਪ ਕਰਦੇ ਸਨ। ਮਨ ਮਰਜ਼ੀ ਕਰਕੇ ਕਈਆਂ ਭਲੇ ਮਾਨਸਾਂ ਦੀ ਇੱਜ਼ਤ ਆਬਰੂ ਮਿੱਟੀ ਵਿੱਚ ਰੋਲਦੇ ਸਨ। ਕਈ ਭਲੇ ਮਾਨਸ ਪਿੰਡੋਂ ਹੀ ਨਿਕਲ ਗਏ। ਐਸੀਆਂ ਹਾਲਤਾਂ ਦੇਖ ਕੇ ਸੋਹਣ ਸਿੰਘ ਨੇ ਨਿਹਾਲੋ ਨੂੰ ਪਿੰਡ ਨਾ ਸੱਦਿਆ। ਉਹ ਸੋਚਦਾ, ਜੈਲਦਾਰ ਦੇ ਮੁੰਡੇ ਕੋਲੋਂ ਕਦੀ ਭਲਾ ਨਹੀਂ ਹੋ ਸਕਦਾ। ਆਦਮਪੁਰ ਵਿੱਚ ਨਿਹਾਲੋ ਦਾ ਦਿਲ ਲੱਗ ਗਿਆ। ਉਹ ਵੀ ਆਪਣੀ ਮਾਸੀ ਦੀ ਧੀ ਭੈਣ ਬਿਸ਼ਨੀ ਨਾਲ ਨਿੱਘਾ ਸਹੇਲਪੁਣਾ ਪਾ ਬੈਠੀ। ਕੁਝ ਕੁੜੀਆਂ ਹੋਰ ਸਹੇਲੀਆਂ ਬਣ ਗਈਆਂ। ਚਰਖਾ ਕੱਤਦੀਆਂ, ਇਕੱਠੀਆਂ ਬੈਠ ਕੇ ਕਸੀਦਾ ਕੱਢਦੀਆਂ। ਕਸੀਦਾ ਕੱਢਣ ਦਾ ਬੜਾ ਰਿਵਾਜ ਸੀ। ਨਿਹਾਲੋ ਦੀ ਮਾਸੀ ਨੇ ਤਿੰਨ ਫੁਲਕਾਰੀਆਂ ਰੰਗਾ ਦਿੱਤੀਆਂ ਨੇ। ਬਿਸ਼ਨੀ ਦਾ ਵਿਆਹ ਕਰਨਾ ਸੀ। ਉਸ ਦੇ ਵਿਆਹ ਲਈ ਫੁਲਕਾਰੀਆਂ ਤੇ ਬਾਗ ਚਾਹੀਦੇ ਸਨ। ਨਿਹਾਲੋ ਦਾ ਹੱਥ ਸਾਫ਼ ਸੀ। ਉਹ ਬੂਟੀ ਬੜੀ ਸੁਚੱਜਤਾ ਨਾਲ ਪਾਉਂਦੀ ਸੀ। ਮੰਗੋ ਮਹਿਰੀ ਕੋਲ ਇਹ ਗੁਣ ਸੀ ਕਿ ਉਹ ਦਰੀਆਂ ਉਣਨਾ, ਨਵਾਰ ਬਣਾਉਣਾ, ਕਰੋਸ਼ੀਏ ਦਾ ਕੰਮ, ਪੱਟ ਤੇ ਬਾਗ, ਫੁਲਕਾਰੀਆਂ ਕੱਢਣ ਵਿੱਚ ਤਾਂ ਉਸਤਾਦ ਮੰਨੀ ਜਾਂਦੀ ਸੀ। ਕਈ ਕੁੜੀਆਂ ਉਸ ਕੋਲੋਂ ਸਿੱਖਿਆ ਕਰਦੀਆਂ ਸਨ। ਨਿਹਾਲੋ ਵੀ ਉਸ ਦੇ ਘਰ ਆਉਣ ਜਾਣ ਲੱਗ ਪਈ। ਇੱਕ ਦਿਨ ਨਿਹਾਲੋ ਮੰਗੋ ਦੇ ਘਰ ਕਸੀਦਾ ਕੱਢਦੀ ਸੀ। ਰਾਮ ਸਿੰਘ ਆ ਗਿਆ। ਮੰਗੋ ਨੇ ਰਾਮ ਸਿੰਘ ਨੂੰ ਆਦਰ ਨਾਲ ਅੰਦਰ ਬਿਠਾਇਆ, ਸੁੱਖ ਸਾਂਦ ਪੁੱਛੀ ਤੇ ਪਾਣੀ ਪਿਲਾਇਆ। ਰਾਮ ਸਿੰਘ ਨੇ ਨਿਹਾਲੋ ਨੂੰ ਪਛਾਣ ਲਿਆ। ਉਸ ਨੇ ਮੰਗੋ ਨੂੰ ਪੁੱਛਿਆ, ਬਾਹਰ ਬੈਠੀ ਕੁੜੀ ਰਾਣੀਪੁਰੀ ਤੋਂ ਸੋਹਣ ਸਿਉਂ ਦੀ ਧੀ ਹੈ? ਆਹੋ। ਇੱਥੇ ਕਿਹਦੇ ਘਰ ਆਈ ਹੈ? ਆਪਣੀ ਮਾਸੀ ਕਰਤਾਰੋ ਵੱਲ। ਰਤਾ ਅੰਦਰ ਸੱਦ ਸੂ। ਮੰਗੋ ਨੇ ਨਿਹਾਲੋ ਨੂੰ ਆਵਾਜ਼ ਦਿੱਤੀ, ਕੁੜੇ ਨਿਹਾਲੋ, ਉਰੇ ਆ। ਨਿਹਾਲੋ ਉੱਠ ਕੇ ਅੰਦਰ ਆ ਗਈ। ਰਾਮ ਸਿੰਘ ਉਸ ਨੂੰ ਦੇਖ ਕੇ ਮੁਸਕਰਾ ਪਿਆ। ਨਿਹਾਲੋ ਕੁਝ ਸ਼ਰਮਾ ਗਈ।
ਉਸ ਨੇ ਅੱਖਾਂ ਨੀਵੀਆਂ ਕਰ ਲਈਆਂ। "ਨਿਹਾਲੋ, ਤੂੰ ਕਦੋਂ ਆਈ ਇੱਥੇ?" ਨਿਹਾਲੋ ਨੇ ਅੱਖਾਂ ਉੱਚੀਆਂ ਕੀਤਿਆਂ ਨਿਗਾਹ ਭਰ ਕੇ ਉਸ ਵੱਲ ਦੇਖਿਆ ਤੇ ਉੱਤਰ ਦਿੱਤਾ, "ਦੋ ਢਾਈ ਮਹੀਨੇ ਹੋ ਗਏ। ਜਦੋਂ ਜ਼ੈਲਦਾਰ ਦਾ ਕਤਲ ਹੋਇਆ ਸੀ, ਆਈ ਸਾਂ।" "ਅਜੇ ਪਿੰਡ ਨਹੀਂ ਜਾਣਾ?" "ਬਾਪੂ ਆਏਗਾ ਤਾਂ ਜਾਵਾਂਗੀ।" ਰਾਮ ਸਿੰਘ ਨੇ ਨਿਹਾਲੋ ਦੀਆਂ ਮੋਟੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਿਆ ਤਾਂ ਉਹ ਕੁਝ ਕੰਬ ਗਈ। ਉਸ ਨੇ ਅੱਖਾਂ ਦੇ ਛੱਬਰ ਨੀਵੇਂ ਕਰ ਲਏ। ਉਹ ਲਾਜਵੰਤੀ ਵਾਂਗ ਹੀ ਨਿਗਾਹ ਛੋਹ ਨਾਲ ਕੁਮਲਾ ਗਈ। "ਤੂੰ ਕੁਝ ਲਿੱਸੀ ਹੋਈ ਜਾਪਦੀ ਏਂ।" "ਨਹੀਂ, ਅੱਗੇ ਨਾਲੋਂ ਤਕੜੀ ਆਂ। ਉਂਜ ਹੀ ਤੁਸਾਂ ਚਿਰ ਪਿੱਛੋਂ ਦੇਖਿਆ ਹੈ।" "ਆਹ ਪੰਜ ਕੁ ਮਹੀਨੇ ਹੋ ਗਏ ਨੇ, ਚੰਦਰਾ ਜ਼ੈਲਦਾਰ ਮਾਰਿਆ ਗਿਆ। ਮਾੜੇ ਬੰਦੇ ਨੂੰ ਇਉਂ ਹੀ ਮਰਨਾ ਪੈਂਦਾ ਹੈ। ਬੈਠ ਜਾ, ਲਾਗੇ ਪੀੜ੍ਹੀ ਪਈ ਆ।" ਨਿਹਾਲੋ ਪੀੜ੍ਹੀ 'ਤੇ ਬੈਠ ਗਈ। "ਤੁਸੀਂ ਗੱਲਾਂ ਕਰੋ, ਮੈਂ ਰੋਟੀ ਤਿਆਰ ਕਰਾਂ।" ਮੰਗੋ ਨੇ ਕਿਹਾ। "ਨਹੀਂ ਚਾਚੀ, ਰੋਟੀ ਦੀ ਲੋੜ ਨਹੀਂ। ਮੈਂ ਹੁਣ ਚਲੇ ਜਾਣਾ ਏ। ਅਸਾਂ ਰਾਤ ਨੂੰ ਇਕੱਠੇ ਹੋਣਾ ਏ। ਧਰਮੂ ਵੀ ਉੱਥੇ ਹੋਵੇਗਾ।" "ਧਰਮੂ?" ਆਪਣੇ ਪੁੱਤਰ ਦਾ ਨਾਂ ਸੁਣ ਕੇ ਉਸ ਦੀ ਹਿੱਕ 'ਚੋਂ ਉਸ ਦਾ ਦਿਲ ਮਮਤਾ ਨਾਲ ਤੜਫ਼ ਉੱਠਿਆ। "ਚਾਚੀ, ਜੀਵਨ ਜੋਤ ਦਾ ਘੋਲ ਘੁਲਦਿਆਂ ਸੱਟ-ਫੇਟ ਲੱਗ ਜਾਂਦੀ ਐ। ਲੋਕਾਂ ਨੂੰ ਸੁਖੀ ਕਰਨ ਲਈ ਕਿਸੇ ਨੂੰ ਤਾਂ ਮਰਨਾ ਹੀ ਪੈਂਦਾ ਹੈ। ਗੁਲਾਮ ਦੇਸ਼ ਨੂੰ ਆਜ਼ਾਦ ਮਾਵਾਂ ਦੇ ਪੁੱਤਰ ਹੀ ਕਰਾਇਆ ਕਰਦੇ ਨੇ। ਮੈਂ ਤੇ ਖੁਸ਼ ਆਂ, ਪੁੱਤਰ ਨੇਕ ਕੰਮ ਕਰ ਰਿਹਾ ਹੈ, ਫਿਰ ਵੀ ਮਾਂ ਜੁ ਹੋਈ, ਕਦੀ-ਕਦਾਈਂ ਕਲੇਜੇ ਨੂੰ ਖੋਹ ਪੈਂਦੀ ਐ।" ਸਵਾ ਘੰਟਾ ਗੱਲਾਂ ਕਰਕੇ ਤਰਕਾਲਾਂ ਪੈਣ ਤੋਂ ਪਹਿਲੇ ਹੀ ਰਾਮ ਸਿੰਘ ਚਲਾ ਗਿਆ। ਨਿਹਾਲੋ ਪਹਿਲਾਂ ਰਾਮ ਸਿੰਘ ਨੂੰ ਜਾਣਦੀ ਸੀ। ਉਹ ਦਿਆਲੀ ਦੇ ਘਰ ਆਉਂਦਾ ਜਾਂਦਾ ਸੀ। ਦੋਵੇਂ ਇੱਕ ਦੂਜੇ ਵੱਲ ਖਿੱਚੇ ਗਏ। ਕਿੰਨਾ-ਕਿੰਨਾ ਚਿਰ ਗੱਲਾਂ ਕਰਦੇ ਰਹਿੰਦੇ। ਨਿਹਾਲੋ ਨੂੰ ਜਦੋਂ ਵੀ ਪਤਾ ਲੱਗਦਾ ਕਿ ਰਾਮ ਸਿੰਘ ਪਿੰਡ ਆਇਆ ਹੈ ਤਾਂ ਉਹ ਕਿਸੇ ਨਾ ਕਿਸੇ ਬਹਾਨੇ ਦਿਆਲੀ ਦੇ ਘਰ ਚਲੀ ਜਾਂਦੀ ਤੇ ਗੱਲਾਂ ਕਰ ਲੈਂਦੀ। ਜ਼ੈਲਦਾਰ ਦੇ ਕਤਲ ਵਾਲੇ ਦਿਨ ਤੋਂ ਸੱਤ ਕੁ ਦਿਨ ਪਹਿਲਾਂ ਉਹ ਮਿਲੇ ਸਨ ਤੇ ਰੱਜ ਕੇ ਗੱਲਾਂ ਕੀਤੀਆਂ ਸਨ। ਉਦੋਂ ਉਸ ਨੇ ਨਿਹਾਲੋ ਨੂੰ ਦੱਸਿਆ ਕਿ ਉਹ ਜ਼ੈਲਦਾਰ ਦਾ ਖੂਨ ਕਰੇਗਾ। ਉਸ ਦੇਸ਼ ਦੀ ਖਾਤਰ ਕੰਮ ਕਰੇਗਾ, ਭਾਵੇਂ ਉਸ ਨੂੰ ਡਾਕੇ ਕਿਉਂ ਨਾ ਮਾਰਨੇ ਪੈਣ, ਮਰਨਾ ਕਿਉਂ ਨਾ ਪਵੇ। ਮੰਗੋ ਦੇ ਘਰੋਂ ਤੁਰਨ ਲੱਗਿਆਂ ਰਾਮ ਸਿੰਘ ਨੇ ਨਿਹਾਲੋ ਨੂੰ ਆਖਿਆ ਸੀ, "ਨਿਹਾਲੋ, ਜਿਉਂਦੇ ਰਹਾਂਗੇ ਤੇ ਮਿਲਾਂਗੇ। ਕੰਮ ਔਖੇ ਹਨ, ਝੋਲੀ ਚੁੱਕਾਂ ਦਾ ਸੁਧਾਰ ਕਰ ਰਹੇ ਹਾਂ। ਹੁਣ ਤਾਂ ਲੜਨ ਮਰਨ ਵੱਲ ਧਿਆਨ ਹੈ, ਚੇਤੇ ਰੱਖੀਂ।" ਨਿਹਾਲੋ ਕੋਈ ਉੱਤਰ ਨਹੀਂ ਸੀ ਦੇ ਸਕੀ। ਮੰਗੋ ਦੇ ਘਰੋਂ ਤੁਰਨ ਲੱਗਿਆਂ ਰਾਮ ਸਿੰਘ ਨੇ ਨਿਹਾਲੋ ਨੂੰ ਆਖਿਆ ਸੀ, "ਨਿਹਾਲੋ, ਜਿਉਂਦੇ ਰਹਾਂਗੇ ਤੇ ਮਿਲਾਂਗੇ। ਕੰਮ ਔਖੇ ਹਨ, ਝੋਲੀ ਚੁੱਕਾਂ ਦਾ ਸੁਧਾਰ ਕਰ ਰਹੇ ਹਾਂ। ਹੁਣ ਤਾਂ ਲੜਨ ਮਰਨ ਵੱਲ ਧਿਆਨ ਹੈ, ਚੇਤੇ ਰੱਖੀਂ।" ਨਿਹਾਲੋ ਕੋਈ ਉੱਤਰ ਨਹੀਂ ਸੀ ਦੇ ਸਕੀ। ਉਹ ਜਾਂਦੇ ਨੂੰ ਦੇਖਦੀ ਰਹੀ ਸੀ। ਉਹਦੀ ਸੱਜੀ ਅੱਖ ਵਿੱਚੋਂ ਹੰਝੂ ਡੁੱਲ੍ਹ ਪਿਆ ਸੀ। ਅੱਠ ਕੁ ਦਿਨ ਪਿੱਛੋਂ ਆਦਮਪੁਰ ਦੇ ਵਸਨੀਕ ਡੂੰਘੀਆਂ ਤਰਕਾਲਾਂ ਵੇਲੇ ਆਪਣੇ ਘਰਾਂ ਵਿੱਚ ਬੈਠੇ ਰੋਟੀ ਟੁੱਕ ਖਾ ਰਹੇ ਸਨ। ਕੋਈ ਮਾਲ ਡੰਗਰ ਨੂੰ ਪੱਠੇ ਪਾ ਰਿਹਾ ਸੀ, ਕੋਈ ਰੋਟੀ ਟੁੱਕ ਖਾ ਵਿਹਲੇ ਬੈਠ ਇੱਧਰ-ਉੱਧਰ ਦੀਆਂ ਗੱਲਾਂ ਕਰ ਰਹੇ ਸਨ ਕਿ ਪੱਕੀਆਂ ਬੰਦੂਕਾਂ ਦੀ ਗੋਲੀ ਚੱਲਣ ਦੀ ਆਵਾਜ਼ ਆਈ। ਉਸ ਨੇ ਸਾਰਿਆਂ ਨੂੰ ਚੁਕੰਨੇ ਕਰ ਦਿੱਤਾ। ਪੁਲਿਸ ਆਈ, ਡਾਕੂ ਆਏ, ਕਿਤੇ ਬੱਬਰ ਨਾ ਆਏ ਹੋਣ। ਲੋਕਾਂ ਦੇ ਵੱਖੋ-ਵੱਖਰੇ ਵਿਚਾਰ ਸਨ, ਪਰ ਸਭ ਸਹਿਮ ਗਏ। ਤੀਵੀਆਂ ਨੱਸ ਕੇ ਅੰਦਰ ਵੜ ਗਈਆਂ, ਘਰਾਂ ਦੇ ਬੂਹੇ ਬੰਦ ਕਰ ਲਏ। ਕਿਸੇ ਨੂੰ ਹੌਸਲਾ ਨਾ ਪਿਆ ਕਿ ਪਤਾ ਕਰਨ ਦਾ ਕਿ ਕੌਣ ਗੋਲੀ ਚਲਾ ਰਿਹਾ ਸੀ। ਉੱਨੀ ਸੌ ਬਾਈ-ਤੇਈ ਦੀ ਐਸੀ ਹਾਲਤ ਸੀ।
ਸਾਰੇ ਦੇਸ਼ ਵਿੱਚ ਬਦਅਮਨੀ ਸੀ। ਰਿਆਸਤ ਦੀ ਸਾਰੀ ਪੁਲਿਸ ਦੇਸ਼ ਭਗਤਾਂ, ਅਕਾਲੀਆਂ ਤੇ ਬੱਬਰਾਂ ਨੂੰ ਫੜਨ 'ਚ ਭੜਕ ਰਹੀ ਸੀ। ਦੇਸ਼ ਭਗਤੀ ਦੀ ਜਵਾਲਾ ਨੂੰ ਨੱਪਣ ਵਿੱਚ ਰੁੱਝੀ ਹੋਈ ਸੀ। ਚੋਰਾਂ ਡਾਕੂਆਂ ਵੱਲ ਉਸ ਦਾ ਉੱਕਾ ਹੀ ਧਿਆਨ ਨਹੀਂ ਸੀ। ਦੇਸ਼ ਦੇ ਚੋਰ ਡਾਕੂ ਗਰਮ ਹੋ ਗਏ ਸਨ। ਉਹ ਘਰ ਲੁੱਟਦੇ ਤੇ ਰਾਹ ਮਾਰਦੇ ਸਨ। ਰਿਆਸਤ ਦੀਆਂ ਫੌਜਾਂ ਵਿੱਚੋਂ ਕਈ ਜਵਾਨ ਪੱਕੀਆਂ ਰਾਈਫਲਾਂ ਲੈ ਕੇ ਭਗੌੜੇ ਹੋਏ ਡਾਕੂ ਬਣ ਗਏ ਤੇ ਵੈਰੀਆਂ ਦਾ ਖੂਨ ਕਰਦੇ ਸਨ। ਕੋਈ ਫੜਿਆ ਵੀ ਜਾਂਦਾ ਤਾਂ ਉਸ ਦਾ ਮੁਕੱਦਮਾ ਨੇਪਰੇ ਨਾ ਚੜ੍ਹਦਾ। ਸਾਲ ਦੋ ਸਾਲ ਹਵਾਲਾਤ ਵਿੱਚ ਸੜਦਾ ਰਹਿੰਦਾ। ਵੱਡੀ ਬੇਈਮਾਨੀ ਦਾ ਦੌਰ ਸੀ। ਪਟਵਾਰੀ, ਲੰਬੜਦਾਰ ਤੇ ਚੌਕੀਦਾਰਾਂ ਦਾ ਕੰਮ ਬੱਸ ਰਾਜੇ ਦੀ ਝੋਲੀ ਚੁੱਕਣਾ ਤੇ ਇਨਾਮ ਪ੍ਰਾਪਤ ਕਰਨਾ ਸੀ। ਆਦਮਪੁਰ ਵਿੱਚ ਨਾ ਪੁਲਿਸ ਆਈ ਤੇ ਨਾ ਹੀ ਬੱਬਰ ਆਏ ਸਨ। ਬੰਦੂਕ ਦਾ ਫਾਇਰ ਕਰਨ ਵਾਲੇ ਡਾਕੂ ਸਨ। ਉਹਨਾਂ ਦਾ ਲੀਡਰ ਵਰਿਆਮ ਸਿੰਘ ਇੱਕ ਭਗੌੜਾ ਫੌਜੀ ਸੀ। ਸਾਰਾ ਪਿੰਡ ਘੇਰ ਲਿਆ। ਉਹਨਾਂ ਕੋਲ ਪੱਕੀਆਂ ਬੰਦੂਕਾਂ ਤੇ ਪਿਸਤੌਲ ਸਨ। ਉਦੋਂ ਵਰਿਆਮ ਸਿੰਘ ਧੁੱਗੇ ਦੇ ਨਾਂ ਤੋਂ ਸਾਰਾ ਦੁਆਬਾ ਡਰਦਾ ਸੀ। ਉਸ ਨੇ ਤਕੜੇ ਡਾਕੇ ਮਾਰੇ ਸਨ। ਉਸ ਦੇ ਨਾਲ ਚੋਖੇ ਬੰਦੇ ਸੀ ਤੇ ਪੁਲਿਸ ਉਹਨਾਂ ਨੂੰ ਫੜਨ 'ਚ ਕਾਮਯਾਬ ਨਹੀਂ ਸੀ ਹੋਈ। ਉਸ ਦਾ ਨਾਂ ਸੁਣ ਕੇ ਹੀ ਲੋਕਾਂ ਦਾ ਲਹੂ ਬਰਫ਼ ਵਾਂਗ ਜੰਮ ਜਾਂਦਾ ਸੀ। ਦਲੇਰ ਜਵਾਨ ਤੇ ਫੁਰਤੀਲਾ ਬਹੁਤ ਸੀ। ਉਹਦੇ ਬਾਬਤ ਬਹੁਤ ਕਹਾਣੀਆਂ ਪ੍ਰਚਲਿਤ ਸਨ। ਉਹਨਾਂ ਕਹਾਣੀਆਂ ਵਿੱਚ ਇਹ ਵੀ ਸੀ ਕਿ ਜਦੋਂ ਵਰਿਆਮ ਸਿੰਘ ਫੌਜ ਵਿੱਚ ਸੀ ਤਾਂ ਇੱਕ ਦਿਨ ਸ਼ਾਮ ਦੀ ਹਾਜ਼ਰੀ ਛਾਉਣੀ ਵਿੱਚ ਲਵਾ ਕੇ ਨੱਠ ਗਿਆ ਤੇ ਵੀਹ ਮੀਲ ਦੂਰ ਇੱਕ ਪਿੰਡ ਵਿੱਚ ਆਪਣੇ ਵੈਰੀ ਨੂੰ ਕਤਲ ਕਰਕੇ ਮੁੜ ਸਵੇਰ ਦੀ ਹਾਜ਼ਰੀ ਸਮੇਂ ਹਾਜ਼ਰ ਹੋ ਗਿਆ। ਛਾਉਣੀ ਵਿੱਚ ਕਿਸੇ ਨੂੰ ਪਤਾ ਨਾ ਲੱਗਾ ਕਿ ਉਹ ਬਾਹਰ ਗਿਆ ਸੀ। ਫਿਰ ਉਸ 'ਤੇ ਮੁਕੱਦਮਾ ਚੱਲਿਆ, ਪਰ ਹਾਜ਼ਰੀਆਂ ਲੱਗੀਆਂ ਹੋਣ ਕਰਕੇ ਸਾਫ਼ ਬਰੀ ਹੋ ਗਿਆ। ਉਸ ਘਟਨਾ ਦੇ ਇੱਕ ਸਾਲ ਪਿੱਛੋਂ ਉਹ ਫੌਜ ਵਿੱਚੋਂ ਨੱਠ ਗਿਆ ਤੇ ਡਾਕੂ ਬਣ ਗਿਆ। ਡਾਕੂ ਵੀ ਭਿਆਨਕ। ਉਹ ਸੰਨ ਅਠਾਰਾਂ ਸੌ ਤਰਾਨਵੇਂ ਵਿੱਚ ਜੰਮਿਆ ਸੀ। ਡਾਕੇ ਮਾਰਨ ਸਮੇਂ ਉਹ ਛੱਬੀ ਸਤਾਈ ਸਾਲ ਦਾ ਜਵਾਨ ਸੀ। ਡਾਕੂ ਵਰਿਆਮ ਸਿੰਘ ਦਾ ਟੋਲਾ ਆਇਆ ਹੈ, ਕੋਈ ਕੁਸਕੇ ਨਾ ਤੇ ਨਾ ਨੱਸਣ ਦਾ ਯਤਨ ਕਰੇ। ਸਭ ਆਪੋ ਆਪਣੇ ਘਰ ਰਹਿਣ। ਇੱਕ ਡਾਕੂ ਨੇ ਇੱਕ ਘਰ ਦੇ ਕੋਠੇ 'ਤੇ ਚੜ੍ਹ ਕੇ ਪਿੰਡ ਨੂੰ ਉੱਚੀ ਆਵਾਜ਼ ਵਿੱਚ ਇਉਂ ਹੌਸਲੇ ਨਾਲ ਆਖਿਆ, ਜਿਵੇਂ ਉੱਪਰ ਕੋਈ ਸਰਕਾਰ ਨਹੀਂ ਹੁੰਦੀ, ਕੋਈ ਪੁਲਿਸ ਤੇ ਫੌਜ ਨਹੀਂ ਹੁੰਦੀ। ਡਾਕੂਆਂ ਨੇ ਪਿੰਡ ਦੇ ਚੋਣਵੇਂ ਘਰ ਲੁੱਟ ਲਏ, ਕਿਸੇ ਜੀਅ ਦਾ ਨੁਕਸਾਨ ਨਾ ਕੀਤਾ, ਪਰ ਜਾਣ ਲੱਗੇ ਨਿਹਾਲੋ ਦੀ ਮਾਸੀ ਦੇ ਘਰ ਵੜੇ। ਕੋਈ ਟੂਮ ਛੱਲਾ ਨਾ ਚੁੱਕਿਆ, ਪਰ ਨਿਹਾਲੋ ਨੂੰ ਚੁੱਕ ਲਿਆ। ਨਿਹਾਲੋ ਦੀ ਮਾਸੀ ਤੇ ਮਾਸੜ ਉੱਠ ਕੇ ਫੜਨ ਲੱਗੇ ਤਾਂ ਉਹਨਾਂ ਦੇ ਸੀਨਿਆਂ 'ਤੇ ਬੰਦੂਕਾਂ ਦੀਆਂ ਨਾਲੀਆਂ ਰੱਖੀਆਂ ਗਈਆਂ। ਉਹ ਵਿਚਾਰੇ ਲਹੂ ਦੇ ਘੁੱਟ ਭਰ ਕੇ ਰਹਿ ਗਏ। ਡਰ ਤੇ ਸ਼ਰਮ ਨਾਲ ਨਿਹਾਲੋ ਦੇ ਅੰਗ ਝੂਠੇ ਪੈ ਗਏ। ਉਹ ਚਾਂਗਰਾਂ ਵੀ ਨਾ ਮਾਰ ਸਕੀ। ਉਸ ਨੂੰ ਬਾਹਰ ਲਿਆਂਦਾ ਗਿਆ। ਘਰ ਦੇ ਅੱਗੇ ਇੱਕ ਆਦਮੀ ਬੰਦੂਕ ਲੈ ਕੇ ਖਲੋਤਾ ਰਿਹਾ। ਦੂਸਰੇ ਪਾਸੇ ਵਿਚਾਰੀ ਮੰਗੋ ਮਹਿਰੀ ਨੂੰ ਚੁੱਕਿਆ। ਉਸ ਨੂੰ ਵੀ ਡਾਕੂ ਨਾਲ ਲੈ ਤੁਰੇ। ਮੰਗੋ ਦੇ ਚੁੱਕਣ ਤੋਂ ਕਿਆਸ ਲਾਇਆ ਗਿਆ, ਪਿੰਡ ਵਿੱਚ ਡਾਕੂ ਵਰਿਆਮ ਸਿੰਘ ਨੂੰ ਸੱਦਣ ਵਾਲਾ ਛਾਮਾ ਅਮਲੀ ਸੀ, ਪਰ ਆਪ ਪਾਪੀ ਕਈ ਦਿਨਾਂ ਤੋਂ ਪਿੰਡ ਨਹੀਂ ਸੀ ਵੜਿਆ। ਡਾਕੂ ਚਲੇ ਗਏ, ਦੂਰ ਨਿਕਲ ਗਏ ਤਾਂ ਸਾਰਾ ਪਿੰਡ ਡਾਡਾਂ ਮਾਰਨ ਲੱਗਾ। ਨਿਹਾਲੋ ਦੀ ਮਾਸੀ ਨੇ ਤਾਂ ਕੰਧਾਂ ਨਾਲ ਸਿਰ ਮਾਰ-ਮਾਰ ਕੇ ਸਿਰ ਪਾੜ ਲਿਆ ਤੇ ਡੂੰਘਾ ਵੈਣ ਪਾ-ਪਾ ਕੇ ਰਾਤ ਨੂੰ ਰਵਾਉਣ ਲੱਗ ਪਈ।
ਉਸ ਵੇਲੇ ਲੰਬੜਦਾਰ ਆਦਮੀਆਂ ਨੂੰ ਲੈ ਕੇ ਥਾਣੇ ਵੱਲ ਨੱਠ ਉੱਠਿਆ, ਕਿਉਂਕਿ ਡਾਕੂਆਂ ਨੇ ਲੰਬੜਦਾਰ ਦਾ ਵੀ ਘਰ ਲੁੱਟਿਆ ਸੀ। ਨਿਹਾਲੋ ਨੂੰ ਡਾਕੂ ਵਰਿਆਮ ਕੋਲ ਚੁੱਕ ਕੇ ਲੈ ਗਏ। ਇੱਕ ਖਬ ਇਹ ਖ਼ਬਰ ਜੰਗਲ ਦੀ ਅੱਗ ਵਾਂਗ ਰਾਣੀਪੁਰ, ਆਦਮਪੁਰ ਤੇ ਚੌਗਿਰਦੇ ਪਿੰਡਾਂ ਵਿੱਚ ਅਗਲੀ ਸ਼ਾਮ ਹੋਣ ਤੋਂ ਪਹਿਲਾਂ-ਪਹਿਲਾਂ ਖਿੱਲਰ ਗਈ। ਸੋਹਣ ਸਿੰਘ, ਨਿਹਾਲ ਸਿੰਘ ਤੇ ਨਿਹਾਲੋ ਦੀ ਮਾਂ ਆਦਮਪੁਰ ਪੁੱਜੇ। ਉਹਨਾਂ ਨੇ ਉਹਨਾਂ ਦੇ ਭਾਅ ਦਾ ਹਨੇਰਾ ਛਾ ਗਿਆ। ਜਵਾਨ ਧੀ ਚੁੱਕੀ ਗਈ ਸੀ। ਸ਼ਰਮ ਦੇ ਡਰ ਦੇ ਪੱਥਰ ਉਹਨਾਂ ਦੇ ਸਿਰ ਵੱਜੇ ਤਾਂ ਉਹ ਮੋਇਆਂ ਬਰਾਬਰ ਹੋ ਗਏ। ਜਹਾਨ ਉੱਜੜ ਗਿਆ, ਪਰਲੋ ਆ ਗਈ। ਨਿਹਾਲੋ ਦੀ ਮਾਂ ਤੇ ਮਾਸੀ ਨੂੰ ਡੋਬ ਪੈਣ ਲੱਗ ਪਏ। ਉਹ ਨੀਮ ਝੱਲੀਆਂ ਜਿਹੀਆਂ ਹੋ ਗਈਆਂ। ਉਹਨਾਂ ਦਾ ਮੰਦਾ ਹਾਲ ਦੇਖਿਆ ਨਹੀਂ ਸੀ ਜਾਂਦਾ। ਰਾਮ ਸਿੰਘ ਤੇ ਧਰਮ ਸਿੰਘ ਨੂੰ ਪਤਾ ਲੱਗ ਗਿਆ। ਮੰਗੋ ਦੇ ਚੁੱਕੇ ਜਾਣ ਤੇ ਉਹਨਾਂ ਨੇ ਭਰੋਸਾ ਕਰ ਲਿਆ ਕਿ ਸ਼ਾਮੇ ਅਮਲੀ ਦੀ ਕਾਰਸਤਾਨੀ ਸੀ। ਉਹ ਬੰਦੂਕਾਂ ਲੈ ਕੇ ਸ਼ਾਮੇ ਦੀ ਭਾਲ 'ਚ ਤੁਰ ਪਏ। ਸਰਦਾਰ ਕਿਸ਼ਨ ਸਿੰਘ ਗੜਗੱਜ ਨੂੰ ਖ਼ਬਰ ਕੀਤੀ ਗਈ ਕਿ ਡਾਕੂ ਵਰਿਆਮ ਸਿੰਘ ਨੇ ਹਨੇਰ ਮਾਰਿਆ ਹੈ, ਗਰੀਬ ਕਿਸਾਨ ਦੀ ਜਵਾਨ ਧੀ ਚੁੱਕ ਲਈ। ਸਰਦਾਰ ਕਿਸ਼ਨ ਸਿੰਘ ਨੇ ਬੰਦੇ ਇਕੱਠੇ ਕੀਤੇ, ਡਾਕੂ ਨੂੰ ਮਿਲਿਆ ਤੇ ਆਖਿਆ, ਵਰਿਆਮ ਸਿੰਘ ਧੁੱਗੇ ਨੂੰ ਮਿਲਾਓ। ਜੇ ਉਹ ਨਾ ਮਿਲਿਆ ਤਾਂ ਉਸਦੇ ਉਸਨੇ ਨਿਹਾਲੋ ਤੇ ਮੰਗੋ ਵਾਪਸ ਨਾ ਕੀਤੀਆਂ ਤਾਂ ਦੁਆਬੇ ਦੇ ਡਾਕੂਆਂ ਵਿਰੁੱਧ ਵੀ ਜੰਗ ਉਸੇ ਤਰ੍ਹਾਂ ਛੇੜੀ ਜਾਵੇਗੀ, ਜਿਵੇਂ ਬੁੱਚੜ ਅੰਗਰੇਜ਼ਾਂ, ਰਿਆਸਤੀ ਰਾਜਿਆਂ ਤੇ ਝੋਲੀ ਚੁੱਕਾਂ ਦੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਸਰਦਾਰ ਕਿਸ਼ਨ ਸਿੰਘ ਗੜਗੱਜ ਬੜਾ ਤਗੜਾ ਬੁਲਾਰਾ, ਲੈਕਚਰਾਰ ਤੇ ਜੋਸ਼ੀਲਾ ਬੰਦਾ ਸੀ। ਉਸ ਨੇ ਤਿੰਨ ਸੌ ਸੈਂਤੀ ਤਕਰੀਰਾਂ ਲੋਕਾਂ ਵਿੱਚ ਕੀਤੀਆਂ ਸਨ। ਉਹ ਦਲੀਲਬਾਜ਼ ਸੀ। ਉਸ ਨੇ ਦੋਹਾਂ ਵੱਡੇ ਡਾਕੂਆਂ ਨੂੰ ਆਖਿਆ, ਉਹ ਵਰਿਆਮ ਸਿੰਘ ਧੁੱਗੇ ਨੂੰ ਆਖੋ, ਜੇ ਉਸ ਨੂੰ ਡਾਕੇ ਮਾਰਨ, ਖੂਨ ਕਰਨ ਦਾ ਸ਼ੌਕ ਹੈ, ਜੇ ਉਸਦੇ ਬਹਾਦਰੀ ਦਿਖਾਉਣੀ ਹੈ ਤਾਂ ਸਾਡੇ ਜਥੇ ਨਾਲ ਆ ਮਿਲੇ, ਟੋਡੀਆਂ ਦਾ ਸੁਧਾਰ ਕਰਕੇ ਮਨ ਦਾ ਚਾਅ ਲਾਹ ਲਵੇ। ਗਰੀਬ ਦੇ ਘਰ ਲੁੱਟ ਕੇ, ਲੋਕਾਂ ਦੀਆਂ ਬਹੂ ਬੇਟੀਆਂ ਚੁੱਕ ਕੇ ਪਾਪੀ ਦੇ ਕੁਲ ਕਲੰਤਰ ਕਿਉਂ ਬਣਦਾ ਹੈ? ਮਰ ਤਾਂ ਉਸਨੇ ਜਾਣਾ ਹੀ ਹੈ, ਫਾਂਸੀ ਲੱਗਣਾ ਹੈ। ਡਾਕੇ ਮਾਰੇ ਸੂ, ਕਤਲ ਕੀਤੇ ਸੂ। ਅੱਜ ਸੂਰਮਾ ਉਹ ਹੈ ਜਿਹੜਾ ਦੇਸ਼ ਦੀ ਆਜ਼ਾਦੀ, ਦੇਸ਼ ਦੀ ਭਲਾਈ, ਅਣਖ ਤੇ ਜ਼ਿੰਦਗੀ ਬਦਲੇ ਲੜਦਾ ਮਰਦਾ ਹੈ। ਰਜਵਾੜੇ, ਵਿਦੇਸ਼ੀ ਗੋਰੀ ਨੌਕਰਸ਼ਾਹੀ ਹਕੂਮਤ ਦੇ ਪੁਰਜੇ ਦੇਸ਼ ਨਾਲ ਗੱਦਾਰੀ ਕਰ ਰਹੇ ਹਨ। ਦੇਸ਼ ਦਾ ਬੱਚਾ ਬੱਚਾ ਦੁਖੀ ਹੈ। ਦੇਸ਼ ਦੀ ਨਾਰੀ ਨੰਗੀ ਭੁੱਖੀ ਹੈ। ਕੀ ਇਸ ਹਾਲਤ ਵਿੱਚ ਸੂਰਮਿਆਂ ਨੂੰ ਸ਼ੋਭਾ ਦਿੰਦਾ ਹੈ ਕਿ ਉਹ ਡਾਕੇ ਮਾਰਨ ਤੇ ਸਾਊ ਗਰੀਬਾਂ ਦੀਆਂ ਧੀਆਂ ਚੁੱਕਣ? ਜਾਓ, ਮੇਰੇ ਵੱਲੋਂ ਆਖੋ, ਨਹੀਂ ਤੇ ਮੇਰਾ ਫੈਸਲਾ ਹੈ ਕਿ ਮੈਂ ਉਸਦੇ ਗਲ ਲੱਗ ਕੇ ਜਾਂ ਉਸ ਨੂੰ ਮਾਰ ਦਿਆਂਗਾ ਜਾਂ ਆਪ ਮਰ ਜਾਵਾਂਗਾ। ਐਸਾ ਪਾਪ ਤੇ ਅਨਰਥ ਨਹੀਂ ਉਹ ਦੇਖ ਸਕਦਾ। ਸਰਦਾਰ ਕਿਸ਼ਨ ਸਿੰਘ ਗੜਗੱਜ ਦੀ ਸ਼ਖਸੀਅਤ ਨੂੰ ਸਾਰਾ ਦੁਆਬਾ ਮੰਨਦਾ ਸੀ। ਚੋਰ ਡਾਕੂ ਉਸ ਅੱਗੇ ਸਿਰ ਝੁਕਾਉਂਦੇ ਸਨ। ਉਸ ਦਾ ਸੁਨੇਹਾ ਵਰਿਆਮ ਸਿੰਘ ਨੂੰ ਮਿਲਿਆ। ਉਹ ਬਿਆਸਾਂ ਦੇ ਝੱਲ ਵਿੱਚ ਸੀ ਤੇ ਸਲਾਹ ਕਰ ਰਿਹਾ ਸੀ ਕਿਤੇ ਵੱਡਾ ਡਾਕਾ ਮਾਰਨ ਦੀ। ਉਸ ਦੇ ਸਾਥੀ ਉਸ ਨਾਲ ਸਨ। ਨਿਹਾਲੋ ਨੂੰ ਮੋੜ ਕੇ ਮੰਗੋ ਦਾ ਪਤਾ ਦੱਸੋ। ਮੰਗੋ ਦਾ ਪੁੱਤਰ ਦੇਸ਼ ਦੀ ਸੇਵਾ ਕਰ ਰਿਹਾ ਹੈ, ਚੰਗਾ ਨਹੀਂ ਕੀਤਾ। ਵਰਿਆਮ ਸਿੰਘ ਨੂੰ ਸੁਨੇਹਾ ਮਿਲਿਆ। ਉਸ ਉੱਤਰ ਦਿੱਤਾ, ਨਿਹਾਲੋ ਤਾਂ ਉਸ ਘੜੀ ਦੀ ਬਿਮਾਰ ਹੈ।
ਜਿਸ ਘੜੀ ਉਸ ਨੂੰ ਚੁੱਕਿਆ, ਉਹ ਡਰ ਨਾਲ ਬਿਮਾਰ ਹੋ ਗਈ। ਉਹ ਤਾਂ ਉਹ ਤਾਂ ਵਾਪਸ ਕੀਤੀ ਜਾ ਸਕਦੀ ਹੈ ਤੇ ਮੰਗੋ ਸ਼ਾਮੇ ਅਮਲੀ ਕੋਲ ਹੈ। ਨਿਹਾਲੋ ਨੂੰ ਛੇੜਿਆ ਤਾਂ ਨਹੀਂ? ਫਿਰ ਸਵਾਲ ਹੋਇਆ। ਕੋਈ ਗੱਲ ਨਾ ਪੁੱਛੋ, ਉਹ ਅਜੇ ਤੱਕ ਕੁਆਰੀ ਹੈ। ਉਹ ਸੋਹਣੀ ਹੈ ਪਰ ਅੱਛਾ, ਹੁਣ ਤੂੰ ਸੁਨੇਹਾ ਹੀ ਐਸਾ ਦਿੱਤਾ ਹੈ ਜਿਹੜਾ। ਵਰਿਆਮ ਸਿੰਘ ਅੜਕ-ਅੜਕ ਕੇ ਬੋਲਿਆ, ਜਿਵੇਂ ਉਹ ਆਪਣੇ ਦਿਲ ਭਾਵ ਨੂੰ ਪ੍ਰਗਟ ਨਹੀਂ ਸੀ ਕਰਨਾ ਚਾਹੁੰਦਾ। ਉਸ ਦੇ ਦਿਲ ਨੂੰ ਨਿਹਾਲੋ ਭਾ ਗਈ ਸੀ। ਉਹ ਡਰ ਨਾਲ ਬਿਮਾਰ ਹੋਈ ਸੀ। ਉਸ ਨੂੰ ਹੋਰ ਨਾ ਡਰਾਇਆ ਗਿਆ। ਉਸ ਦੇ ਕੋਲ ਬੈਠ ਕੇ ਉਸ ਦੇ ਤਾਪ ਨੂੰ ਹੋਰ ਨਾ ਵਧਾਇਆ ਗਿਆ। ਉਸ ਦੀ ਜਾਨ ਬਚਾਉਣ ਦਾ ਯਤਨ ਕੀਤਾ ਗਿਆ। ਉਹ ਕਿਹੜੇ ਪਿੰਡ ਹੈ? ਨੇੜੇ ਹੀ। ਮੰਗੋ? ਉਹ ਧਰਮਪੁਰ ਬੇਟ ਵਿੱਚ। ਕਦੋਂ ਆਉਣਗੀਆਂ ਦੋਵੇਂ? ਜਦੋਂ ਚਾਹੋ। ਸਰਦਾਰ ਕਿਸ਼ਨ ਸਿੰਘ ਕਿੱਥੇ ਮਿਲੇਗਾ? ਮੈਂ ਉਸ ਨੂੰ ਮਿਲਣਾ ਚਾਹੁੰਦਾ ਹਾਂ। ਮੈਂ ਮਿਲਾਂ ਮਿਲਾ ਦਿਆਂਗਾ ਮੈਂ ਮਿਲਾ ਦਿਆਂਗਾ। ਚਲੋ ਅੱਜ ਤੋਂ ਡਾਕੇ ਮਾਰਨੇ ਛੱਡੇ। ਜੇ ਮੈਂ ਫੜਿਆ ਗਿਆ, ਫਾਹੇ ਤਾਂ ਲੱਗ ਹੀ ਜਾਣਾ ਹੈ। ਮੇਰੇ ਕੋਲੋਂ ਚਾਰ ਕਤਲ ਹੋਏ ਨੇ ਤੇ ਡਾਕੇ ਮਾਰੇ ਹਨ। ਜਿੰਨਾ ਚਿਰ ਫੜਿਆ ਨਹੀਂ ਜਾਂਦਾ, ਓਨਾ ਚਿਰ ਤਾਂ ਦੇਸ਼ ਸੇਵਾ ਕਰ ਲਵਾਂ। ਮਿੱਤਰਾ, ਚੰਗਾ ਕੀਤਾ ਈ। ਮੈਂ ਭੁੱਲ ਕੇ ਕੁਰਾਹੇ ਤੁਰਿਆ ਜਾ ਰਿਹਾ ਸਾਂ, ਰੋਕ ਲਿਆ ਜੇ। ਕਿਸ਼ਨ ਸਿੰਘ ਮੇਰਾ ਗੁਰੂ ਹੋਇਆ, ਨੇਕੀ ਰਸਤੇ ਪਾਉਣ ਲੱਗਾ ਏ। ਨੌਜਵਾਨ ਵਰਿਆਮ ਸਿੰਘ ਦੇ ਦਿਲ 'ਤੇ ਗੱਲ ਬੈਠ ਗਈ। ਉਸ ਨੇ ਆਪਣੇ ਸਾਥੀਆਂ ਨੂੰ ਆਖਿਆ, ਮਿੱਤਰੋ, ਹੁਣ ਆਪਾਂ ਡਾਕਾ ਮਾਰਨ ਨਹੀਂ ਜਾਣਾ। ਅੱਜ ਤੋਂ ਦੇਸ਼ ਦੀ ਸੇਵਾ ਕਰਨੀ ਹੈ। ਉਹਨਾਂ ਦਾ ਸੁਧਾਰ ਕਰਨਾ ਹੈ ਜਿਹੜੇ ਲੋਕਾਂ ਦੇ ਦੇਸ਼ ਦੇ ਦੁਸ਼ਮਣ ਹਨ। ਅੱਗ ਤੇ ਤੂਫ਼ਾਨ ਨਾਲ ਇਸ ਤਰ੍ਹਾਂ ਘੁਲਣਾ ਹੈ, ਪਰ ਕਿਸੇ ਮਹਾਂਪੁਰਖ ਦੇ ਤੇ ਦੇਸ਼ ਭਗਤ ਦੇ ਹੁਕਮ ਨਾਲ ਲੋਕਾਂ ਦੇ ਘਰ ਲੁੱਟ ਕੇ, ਲੋਕਾਂ ਨੂੰ ਕੰਗਾਲ ਕਰਕੇ ਲੋਕਾਂ ਕੋਲੋਂ ਵੱਧ ਅਸੀਸਾਂ ਨਹੀਂ ਲੈਣੀਆਂ। ਇਹ ਤਾਂ ਪਤਾ ਹੀ ਹੈ ਕਿ ਚੋਰ ਦੇ ਘਰ ਦੀਵਾ ਨਹੀਂ ਬਲਦਾ, ਚੋਰ ਦੀ ਕੋਈ ਹਾਮੀ ਨਹੀਂ ਭਰਦਾ ਤੇ ਮਰਨ ਪਿੱਛੋਂ ਕੋਈ ਸਤਿਕਾਰ ਨਾਲ ਨਾਂ ਨਹੀਂ ਲੈਂਦਾ। ਚਲੋ ਦਿਆਲਪੁਰ ਵੱਲ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।